ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਇਹ ਮੇਰਾ ਵਲੋਗ ਆ ਰਿਹਾ ਆ ਉਹ ਮੇਰੇ ਵਾਸ਼ ਬੇਸਿਨ ਏਰੀਏ ਦਾ। ਕਾਫੀ ਟਾਈਮ ਤੋਂ ਸੋਚ ਰਹੀ ਸੀ ਕਿ ਇੱਥੋਂ ਸਾਫ਼ ਕਰਾਂ ਵਧੀਆ ਤਰੀਕੇ ਨਾਲ, ਵਾਲਪੇਪਰ ਲਾਵਾਂ। ਪਹਿਲਾਂ ਪੁਰਾਣਾ ਵਾਲਪੇਪਰ ਮੇਰਾ ਲੱਗਾ ਸੀ, ਉਹ ਮੈਂ ਤੁਹਾਨੂੰ ਦਿਖਾਉਂਗੀ, ਮਤਲਬ ਬਿਫੋਰ ਆਫਟਰ ਹੋਊਗਾ ਲੁੱਕ, ਮੈਂ ਤੁਹਾਨੂੰ ਦਿਖਾਉਂਗੀ ਕਿੰਨੀ ਪਿਆਰੀ ਲੱਗ ਰਹੀ। ਜਿਹੜਾ ਮੈਂ ਵਾਲਪੇਪਰ ਮੰਗਾਇਆ, ਕਿੰਨਾ ਪਿਆਰਾ ਲੱਗ ਰਿਹਾ। ਇਹ ਫਿਲਹਾਲ ਹਜੇ ਨਾ ਜਿਹੜੀ ਇੱਥੇ ਵਾਈਟ ਪੁੱਟੀ ਆ, ਉਹ ਮੈਂ ਜਿੱਦਾਂ ਪਾਪੜੀਆਂ ਜਿਹੀਆਂ ਬਣ ਜਾਂਦੀਆਂ ਨਾ, ਉਹ ਮੈਂ ਉਤਾਰ ਰਹੀ ਹਾਂ। ਅਤੇ ਇਹ ਮੈਂ ਤੁਹਾਨੂੰ ਦੱਸੂੰਗੀ ਵੀ ਲਾਸਟ 'ਤੇ ਕਿ ਮੈਂ ਕਿੰਨੇ ਦਾ ਵਾਲਪੇਪਰ ਮੰਗਾਇਆ, ਕੀ ਕਮੀ ਰਹੀ, ਕੀ ਹਿਸਾਬ ਕਿਤਾਬ, ਮੈਂ ਤੁਹਾਨੂੰ ਸਾਰਾ ਦੱਸੂੰਗੀ। ਅਤੇ ਇਹ ਜਿਹੜਾ ਮੈਂ ਹੈ ਨਾ ਬਣਾ ਰਹੀ ਹਾਂ, ਮਤਲਬ ਆਪਣਾ ਵਲੋਗ, ਇਹ ਥੋੜ੍ਹੇ ਦਿਨ ਪਹਿਲਾਂ ਦਾ ਹੀ ਆ ਅਤੇ ਮੈਂ ਕਿਹਾ ਚੱਲ ਆਪਣਾ ਅਪਲੋਡ ਕਰ ਦਿੰਦੀ ਹਾਂ। ਅਤੇ ਦੇਖੋ ਕਿੱਦਾਂ ਉਹ ਪਾਪੜੀਆਂ ਲਿੱਥਦੀਆਂ ਪਈਆਂ ਬਹੁਤ ਜ਼ਿਆਦਾ। ਪਤਾ ਨਹੀਂ ਕਿੱਦਾਂ ਇਹ ਇੱਥੇ ਨਾ ਸ਼ਾਇਦ ਪਾਣੀ ਪੂਣੀ ਗਿਰਦਾ ਸ਼ਾਇਦ, ਤਾਂ ਕਰਕੇ ਸਲਾਬ ਰਹਿੰਦੀ ਆ। ਮੈਨੂੰ ਇਹ ਵੀ ਪਤਾ ਕਿ ਵਾਲਪੇਪਰ ਇੱਥੇ ਸੈੱਟ ਨਹੀਂ ਬਹਿ ਸਕਦਾ। ਵੈਸੇ ਆਹ ਵੀ ਵਾਲਪੇਪਰ ਜਿਹੜਾ ਲੱਗਾ ਸੀ, ਇਹ ਵੀ ਸਾਰਾ ਉਖੜ ਗਿਆ ਸੀ ਪਾਣੀ ਕਰਕੇ ਨਾ। ਕੋਈ ਵੀ ਵਾਲਪੇਪਰ ਹੋਵੇ, ਇੱਥੇ ਨਹੀਂ ਸੈੱਟ ਬੈਠੂ। ਜਦ ਤੱਕ ਇੱਥੇ ਟਾਈਲਾਂ ਨਹੀਂ ਲੱਗਦੀਆਂ, ਉਦੋਂ ਤੱਕ ਮੈਂ ਕਿਹਾ ਮੈਂ ਵਾਲਪੇਪਰ ਲਗਾ ਲਾਂ, ਕਿਉਂਕਿ ਇਹ ਟਾਈਲਾਂ ਨਾਲ ਹੀ ਇੱਥੇ ਸਹੀ ਰਹਿਣਾ ਆ। ਇੰਨਾ ਕੁ ਏਰੀਆ ਨਾ, ਵਾਸ਼ ਬੇਸਿਨ ਦਾ ਜਿਹੜਾ ਏਰੀਆ, ਉਹ ਟਾਈਲਾਂ ਹੀ ਸਹੀ ਲੱਗੂਗੀਆਂ ਇੱਥੇ। ਫਿਲਹਾਲ ਤਾਂ ਮੈਂ ਦੇਖੋ ਜਿੰਨਾ ਕੁ ਮੇਰੇ ਤੋਂ ਹੋ ਮਤਲਬ ਵਧੀਆ ਤਰੀਕੇ ਨਾਲ ਕੋਸ਼ਿਸ਼ ਕਰਦੀ ਹਾਂ ਬਣਾਉਣ ਦੀ ਕਿ ਮੇਰਾ ਘਰ ਸਾਫ਼ ਸੁਥਰਾ ਵਧੀਆ ਲੱਗੇ। ਅਤੇ ਫਿਰ ਮੈਂ ਕਿਹਾ ਮੈਂ ਜਦ ਤੱਕ ਟਾਈਲਾਂ ਨਹੀਂ ਲੱਗਦੀਆਂ, ਆਪਾਂ ਵਾਲਪੇਪਰ ਲਗਾ ਲੈਂਦੇ। ਅਤੇ ਬਸ ਇੱਥੋਂ ਮੈਂ ਨਾ ਸਾਰੀ ਜਿੰਨੀ ਜਿੰਨੀ ਮੇਰੇ ਤੋਂ ਲਿੱਥੀ ਵਾਈਟ ਪੁੱਟੀ, ਜਿਹੜੀ ਪਾਪੜੀਆਂ ਸੀਗੀਆਂ, ਉਹ ਮੈਂ ਉਤਾਰ ਦਿੱਤੀਆਂ। ਅਤੇ ਦੇਖੋ ਕਿੰਨੀ ਜ਼ਿਆਦਾ ਲਿੱਥੀ। ਅਤੇ ਹੁਣ ਮੈਂ ਨਾ ਇੱਥੇ ਝਾੜੂ ਫੇਰ ਦੂੰਗੀ ਸਾਰੇ ਪਾਸੇ, ਕਿਉਂਕਿ ਇੱਧਰ ਬਹੁਤ ਜ਼ਿਆਦਾ ਸੀਗਾ ਖਲਾਰਾ ਜਿਹਾ ਪਿਆ। ਮੈਂ ਕਿਹਾ ਫਿਰ ਪੁੱਟੀ ਵੀ ਕਰਨੀ ਆ। ਵਾਈਟ ਪੁੱਟੀ ਸਾਡੇ ਕੋਲ ਪਈ ਸੀਗੀ, ਫਿਰ ਉਹ ਇਹਨਾਂ ਨੇ ਕੀਤੀ ਆ। ਅਤੇ ਵੈਸੇ ਵੀ 20-25 ਰੁਪਏ ਦੀ ਬੜੇ ਆਰਾਮ ਨਾਲ ਆ ਜਾਂਦੀ ਹੈ, ਜਿੰਨੀ ਕੁ ਹਿਸਾਬ ਆਪਣੇ ਹਿਸਾਬ ਨਾਲ ਜਿੰਨੀ ਕੁ ਨਾ ਥੋੜ੍ਹੀ ਕਰਨੀ ਹੋਵੇ। ਅਤੇ ਇੱਥੇ ਨਾ ਮੈਂ ਝਾੜੂ ਫੇਰ ਦਿੱਤਾ ਸੀ ਅਤੇ ਬਾਕੀ ਫਾਲਤੂ ਫਾਲਤੂ ਚੀਜ਼ਾਂ ਵੀ, ਮਤਲਬ ਫਾਲਤੂ ਪੁੱਟੀ ਵੀ ਉਤਾਰ ਰਹੀ ਸੀ। ਅਤੇ ਤੁਸੀਂ ਦੇਖ ਰਹੇ ਹੋ ਮੇਰਾ ਵਾਲਪੇਪਰ ਇਹ ਵੀ ਉਖੜ ਗਿਆ ਸਾਰਾ ਪਾਣੀ ਨਾਲ, ਹੈ ਨਾ, ਸਾਰੇ ਪਾਸੇ ਲਿੱਥ ਗਿਆ। ਅਤੇ ਆਹ ਦੇਖੋ, ਇਹ ਆ ਫਿਲਹਾਲ ਮੇਰਾ ਵਾਸ਼ ਬੇਸਿਨ ਏਰੀਆ ਪੁਰਾਣਾ, ਮਤਲਬ ਪੁਰਾਣਾ ਹੀ ਕਹਿ ਲਓ ਇੱਕ ਹਿਸਾਬ ਨਾਲ, ਵਾਲਪੇਪਰ ਪੁਰਾਣਾ ਹੀ ਲੱਗਿਆ ਅਤੇ ਪੁਰਾਣਾ ਹੀ ਕਵਾਂਗੇ। ਅਤੇ ਹੁਣ ਇਹਦੀ ਲੁੱਕ ਤੁਸੀਂ ਲਾਸਟ 'ਤੇ ਦੇਖਿਓ, ਤੁਹਾਨੂੰ ਪ੍ਰੋਪਰ ਤਰੀਕੇ ਨਾਲ ਮੈਂ ਦਿਖਾਉਂਗੀ A to Z ਅਸੀਂ ਕਿੱਦਾਂ ਕਿੱਦਾਂ ਵਾਲਪੇਪਰ ਲਗਾਇਆ, ਪਹਿਲਾਂ ਕੀ ਚੀਜ਼ਾਂ ਲਗਾਈਆਂ। ਫਿਲਹਾਲ ਤਾਂ ਤੁਹਾਨੂੰ ਪਤਾ ਜਿੱਦਾਂ ਮੈਂ ਵਾਈਟ ਆਹ ਉਤਾਰੀ, ਜਿਹੜੀਆਂ ਪਾਪੜੀਆਂ ਸੀ ਨਾ, ਇਹ ਡਿੱਗਦੀਆਂ ਪਈਆਂ ਸੀ, ਮੈਂ ਉਤਾਰਤੀਆਂ। ਅਤੇ ਦੇਖੋ ਵਾਈਟ ਪੁੱਟੀ ਨਾ ਥੋੜ੍ਹੀ ਪਈ ਸੀਗੀ ਅਤੇ ਉਹ ਆਪਾਂ ਨਾ ਮਿਕਸ ਟੱਪ 'ਚ ਹੀ ਕਰ ਲਈ। ਥੋੜ੍ਹੀ ਜਿਹੀ ਲੱਗੀ, ਕਿਉਂਕਿ ਇਹ ਪੂਰੀ ਲਾਈਨ ਜਿਹੜੀ ਵਾਈਟ ਪੁੱਟੀ ਦੀ ਬਸ ਇੱਥੇ ਹੀ ਲੱਗਣੀ ਸੀ ਵਾਈਟ ਪੁੱਟੀ, ਬਾਕੀ ਦੇ ਤਾਂ ਵਾਲਪੇਪਰ ਲੱਗਿਆ ਆ। ਉੱਥੇ ਅਸੀਂ ਪਿਛਲੇ ਤੋਂ ਪਿਛਲੀ ਦੀਵਾਲੀ 'ਤੇ ਸ਼ਾਇਦ, ਹਾਂ, ਉਦੋਂ ਅਸੀਂ ਲਗਾਇਆ ਸੀ ਵਾਲਪੇਪਰ, ਉਦੋਂ ਵਾਈਟ ਪੁੱਟੀ ਕੀਤੀ ਸੀਗੀ। ਅਤੇ ਇਹਨਾਂ ਨੇ ਨਾ ਫਿਰ ਹੱਥ ਨਾਲ ਹੀ ਮੈਸ਼ ਕਰ ਲਿਆ। ਅਤੇ ਮੈਂ ਤੁਹਾਨੂੰ ਟਾਈਮ ਦਿਖਾ ਰਹੀ ਹਾਂ, ਦੇਖੋ 12 ਵੱਜ ਗਏ। ਰਾਤ ਦੇ 12 ਵਜੇ ਅਸੀਂ ਲੱਗੇ ਹੋਏ ਹਾਂ ਇਹ ਕੰਮ ਕਰਨ ਅਤੇ ਅਸੀਂ ਸਾਰੇ ਹੀ ਜਾਗ ਰਹੇ ਹਾਂ, ਕਿਉਂਕਿ ਰੀਵਾ ਸੌਣ ਦਾ ਨਾਂ ਨਹੀਂ ਸੀ ਲੈਂਦੀ। ਫਿਰ ਮੈਂ ਕਿਹਾ ਚੱਲ ਰੀਵਾ ਸੋ ਤਾਂ ਰਹੀ ਨਹੀਂ ਹੈਗੀ ਅਤੇ ਆਪਾਂ ਇਹ ਕੰਮ ਕਰ ਲੈਂਦੇ ਹਾਂ। ਅਤੇ ਫਿਰ ਇਹਦੇ ਪਾਪਾ ਕਹਿੰਦੇ ਚੱਲ ਦੇਖ ਲਾ ਫਿਰ ਜੇ ਕਰਨਾ ਕਰ ਲੈ, ਨਹੀਂ ਫਿਰ ਕਿਉਂਕਿ ਇਹ ਕੰਮ 'ਤੇ ਜਾਂਦੇ, ਫਿਰ ਅਗਲੇ ਦਿਨ ਫਿਰ ਟਾਈਮ ਨਹੀਂ ਹੁੰਦਾ ਨਾ, ਮਿਲਦਾ ਨਹੀਂ ਟਾਈਮ। ਅਤੇ ਇਸ ਲਈ ਆਪਾਂ ਫਿਰ ਰਾਤ ਨੂੰ ਸ਼ੁਰੂ ਕਰਤਾ, ਮਤਲਬ ਰਾਤ ਨੂੰ ਆਪਾਂ 12 ਵਜੇ ਲੱਗੇ ਹਾਂ ਵਾਈਟ ਪੁੱਟੀ ਲਗਾਉਣ, ਕਿਉਂਕਿ ਵਾਈਟ ਪੁੱਟੀ ਬਹੁਤ ਜ਼ਰੂਰੀ ਸੀ। ਫਿਰ ਅਗਲੇ ਦਿਨ ਆਪਾਂ ਵਾਲਪੇਪਰ ਵੀ ਲਗਾਉਣਾ ਸੀਗਾ। ਅਤੇ ਇੱਥੇ ਨਾ ਇਹ ਭਾਵੁਕ ਦੇ ਪਾਪਾ ਵੀ ਵਾਈਟ ਪੁੱਟੀ ਕਰ ਰਹੇ ਆ। ਬਸ ਇਹ ਪੂਰਾ ਜਿੰਨਾ ਜਿੰਨਾ ਮੈਂ ਸਾਫ਼ ਕੀਤਾ ਉੱਥੇ ਉੱਥੇ ਕਰਨੀ ਆ, ਜ਼ਿਆਦਾ ਨਹੀਂ ਕਰਨੀ ਹੈਗੀ। ਅਤੇ ਇਹ ਨਾ ਫਿਰ ਲੱਗੇ ਹੋਏ ਸੀ ਵਾਈਟ ਪੁੱਟੀ ਕਰਨ ਅਤੇ ਮੈਂ ਇੱਧਰ ਰੀਵਾ ਨੂੰ ਵੀ ਦੇਖ ਰਹੀ ਸੀ, ਭਾਵੁਕ ਵੀ ਕੋਲ ਸੀ, ਉਹਨੂੰ ਵੀ ਦੇਖ ਰਹੀ ਸੀਗੀ। ਅਤੇ ਬਸ ਫਿਰ ਇਸ ਤੋਂ ਬਾਅਦ ਆਪਾਂ ਹੈ ਨਾ ਵਾਈਟ ਪੁੱਟੀ ਕਰਨ ਤੋਂ ਬਾਅਦ ਜਿਹੜਾ ਵਾਲਪੇਪਰ ਉਹ ਨੈਕਸਟ ਡੇ ਆਪਾਂ ਲਗਾਇਆ ਸੀ। ਅਤੇ ਹਾਂ, ਮੈਂ ਤੁਹਾਨੂੰ ਇਹਦਾ ਪ੍ਰਾਈਜ਼ ਵੀ ਦੱਸ ਦਿੰਦੀ ਹਾਂ। ਅਸੀਂ ਸਿਰਫ ਇੱਥੇ ਏਰੀਏ 'ਤੇ ਵਾਲਪੇਪਰ, ਪਹਿਲਾਂ ਮੈਂ ਨਾ ਇੱਕ ਵਾਲ ਮਤਲਬ ਇੱਕੋ ਪੀਸ ਮੰਗਾਇਆ, ਜਿੱਦਾਂ ਇੱਕ ਨਾਲ ਦੋ ਫਰੀ, ਵਨ ਗੈਟ ਵਨ ਇੱਦਾਂ ਸੀਗਾ ਕੋਈ ਔਫਰ, ਇੱਕ ਨਾਲ ਦੋ ਫਰੀ ਸੀ। ਅਤੇ ਉਹ ਸੀ 171 ਰੁਪਏ ਦਾ। ਔਫਰ ਹਜੇ ਵੀ ਸ਼ਾਇਦ ਚੱਲਦੀ ਹੋਣੀ ਹੈ, ਮੀਸ਼ੋ ਤੋਂ ਮੈਂ ਮੰਗਾਇਆ ਸੀ 171 ਰੁਪਏ ਦਾ। ਫਿਰ ਨਾ ਮੈਨੂੰ ਲੱਗਿਆ ਕਿ ਇਹ ਅਸੀਂ ਜਦੋਂ ਨੈਕਸਟ ਡੇ ਵਾਲਪੇਪਰ ਲਗਾਇਆ, ਮੈਂ ਤੁਹਾਨੂੰ ਅੱਗੇ ਦੱਸੂਗੀ। ਅਤੇ ਜਦੋਂ ਅਸੀਂ ਵਾਲਪੇਪਰ ਲਗਾਇਆ ਉਹ ਫਿਰ ਘੱਟ ਲੱਗਿਆ। ਫਿਰ ਅਸੀਂ ਮਤਲਬ 2-4 ਦਿਨ ਬਾਅਦ ਫਿਰ ਮਤਲਬ ਔਡਰ ਫਿਰ ਮੈਂ ਉਸੀ ਰਾਤ ਨੂੰ ਕਰਤਾ ਸੀ ਅਗਲਾ ਵਾਲਪੇਪਰ ਹੈ ਨਾ ਉਸ ਉੱਦਾਂ ਦਾ ਹੀ, ਅਤੇ ਉਹ ਆ ਗਿਆ ਸੀ 3-4 ਦਿਨ ਬਾਅਦ ਆ ਗਿਆ ਸੀਗਾ। ਅਤੇ ਫਿਰ ਆਪਾਂ ਉਦੋਂ ਲਗਾਇਆ ਅਤੇ ਟੋਟਲ ਸਾਡਾ ਖਰਚਾ ਇੱਥੇ ਆਇਆ ਵਾਲਪੇਪਰਾਂ ਦਾ 342 ਰੁਪਏ। ਸਿਰਫ 342 ਰੁਪਏ 'ਚ ਅਸੀਂ ਇੱਥੇ ਵਾਲਪੇਪਰ ਆਪਣੇ ਲਗਾਏ। 342 ਰੁਪਏ 'ਚ ਹੀ ਮੈਂ ਆਪਣੇ ਵਾਸ਼ ਬੇਸਿਨ ਏਰੀਆ ਦਾ ਮੇਕਓਵਰ ਕੀਤਾ। ਅਤੇ ਦੇਖੋ ਵਾਈਟ ਪੱਟੀ ਵੀ ਲੱਗ ਗਈ ਆ। ਅਤੇ ਹਾਂ, ਅਗਰ ਜਿਹਨਾਂ ਕੋਲ ਵਾਈਟ ਪੱਟੀ ਨਹੀਂ ਹੈਗੀ ਉਹਦਾ ਅਲੱਗ ਹੀ ਫਿਰ ਖਰਚਾ ਹੋਣਾ ਨਾ, ਕਿਉਂਕਿ ਉਹਨਾਂ ਨੂੰ ਵਾਈਟ ਪੁੱਟੀ ਵੀ ਲੈਣੀ ਪੈਣੀ। ਇਸ ਲਈ ਮੇਰੇ ਕੋਲ ਹੈ ਨਹੀਂ ਸੀ, ਮੇਰੇ ਕੋਲ ਸੋਰੀ ਹੈਗੀ ਸੀ ਅਤੇ ਆਪਾਂ ਲਗਾ ਦਿੱਤੀ, ਵਾਈਟ ਪੁੱਟੀ ਲਗਾ ਦਿੱਤੀ ਆ। ਹੁਣ ਅਗਲਾ ਦਿਨ ਹੋ ਗਿਆ ਆ ਅਤੇ ਇੱਥੇ ਨਾ ਮੈਂ ਉਹ ਰੀਵਾ ਨੂੰ ਚੱਕਿਆ ਹੋਇਆ ਆ। ਅਤੇ ਫਿਰ ਉਸ ਤੋਂ ਬਾਅਦ ਅਸੀਂ ਉਹ ਮਤਲਬ ਇਹ ਜਿਹੜਾ ਦਿਨ ਆ ਨੈਕਸਟ ਡੇ, ਇਹ ਵੀ ਸ਼ਾਮ ਦਾ ਟਾਈਮ ਆ, ਮਤਲਬ ਰਾਤ ਕੁ ਜਿਹੀ ਦਾ ਹੀ ਆ। ਅਤੇ ਰੀਵਾ ਦੇਖੋ ਮੈਂ ਗੋਦੀ ਫੜੀ ਹੋਈ ਹੈ, ਇੱਧਰ ਭਾਵੁਕ, ਭਾਵੁਕ ਦੇ ਪਾਪਾ ਸਾਰੇ ਇੱਧਰਲੇ ਰੂਮ 'ਚ ਆ, ਕਿਉਂਕਿ ਰੀਵਾ ਰਾਤ ਨੂੰ ਸੌਂਦੀ ਨਹੀਂ ਹੈਗੀ।
ਮਤਲਬ ਇਹ ਜਿਹੜੀ 9-10 ਵਜੇ ਸੌਂਦੀ ਆ, ਫਿਰ 11 ਕੁ ਵਜੇ ਉੱਠ ਜਾਂਦੀ ਆ। ਫਿਰ ਇਹਦੀ ਨੀਂਦ ਤੁਹਾਨੂੰ ਪਤਾ ਹੀ ਆ, ਫਿਰ ਬੱਚਾ ਕਿੱਥੋਂ ਸੌਂਦਾ ਨਾ। ਅਤੇ 12 ਵਜੇ ਤੱਕ ਤਾਂ ਫਿਰ 12-1 ਵਜੇ ਤੱਕ ਤਾਂ ਇਹ ਜਾਗਦੀ ਰਹਿੰਦੀ। ਅਤੇ ਦੇਖੋ, ਅਸੀਂ ਇੱਥੇ ਵਾਲਪੇਪਰ ਉਤਾਰ ਲਿਆ ਅਤੇ ਇਹ ਵਾਲਾ ਮੈਂ ਵਾਲਪੇਪਰ ਮੰਗਵਾਇਆ ਸੀਗਾ ਅਤੇ ਮੈਨੂੰ ਬਹੁਤ ਪਿਆਰਾ ਲੱਗਿਆ, ਮੈਂ ਔਡਰ ਇਹ ਕੀਤਾ ਸੀ। ਅਤੇ ਫਿਰ ਇਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਵਾਲਪੇਪਰ ਇਹ ਘੱਟ ਗਿਆ ਸੀ ਅਤੇ ਫਿਰ ਮੈਂ ਵਾਲਪੇਪਰ ਮੰਗਵਾਇਆ ਅਤੇ ਮਤਲਬ ਟੋਟਲ 342 ਰੁਪਏ 'ਚ, 171 ਰੁਪਏ ਦਾ ਪਹਿਲਾਂ ਮੰਗਵਾਇਆ, 171 ਰੁਪਏ ਦਾ ਬਾਅਦ 'ਚੋਂ ਮੰਗਵਾਇਆ, 3-4 ਦਿਨ ਬਾਅਦ ਆ ਗਿਆ ਸੀਗਾ। ਅਤੇ ਮੈਂ ਟੋਟਲ 342 ਰੁਪਏ 'ਚ ਮੈਂ ਆਪਣੇ ਵਾਸ਼ ਬੇਸਿਨ ਏਰੀਆ ਦਾ ਮੇਕਓਵਰ ਕੀਤਾ। ਲਾਸਟ 'ਤੇ ਤੁਸੀਂ ਲੁੱਕ ਦੇਖਿਓ, ਬਹੁਤ ਪਿਆਰਾ ਲੱਗ ਰਿਹਾ ਮੇਰਾ ਵਾਸ਼ ਬੇਸਿਨ ਏਰੀਆ। ਇਕੱਲਿਆਂ ਕੋਈ ਨਹੀਂ ਲੱਗਦਾ, ਇਹਨੂੰ ਦੋ ਬੰਦੇ ਤਾਂ ਚਾਹੀਦੇ ਹੀ ਚਾਹੀਦੇ ਆ, ਕਿਉਂਕਿ ਇੱਕ ਨੂੰ ਫਿਰ ਇੱਦਾਂ ਨਾ ਕੱਪੜੇ ਨਾਲ ਵੀ ਪ੍ਰੈਸ ਕਰਨਾ ਹੁੰਦਾ ਅਤੇ ਥੋੜ੍ਹਾ ਚਿਪਕਾਉਣਾ ਵੀ ਹੁੰਦਾ ਆ। ਅਤੇ ਇਸ ਵਾਰ ਨਾ ਮੈਂ ਵਾਲਪੇਪਰ ਲਗਾਇਆ ਆ ਅਤੇ ਮੈਂ ਤੁਹਾਨੂੰ ਪਰਸਨਲੀ ਦੱਸਾਂ, ਵਾਲਪੇਪਰ ਲਗਾਇਆ ਬਹੁਤ ਵਧੀਆ, ਮੈਂ ਨਹੀਂ ਕਹਿੰਦੀ ਬਹੁਤ ਨਹੀਂ ਵਧੀਆ, ਕਲਰ ਵੀ ਬਹੁਤ ਪਿਆਰਾ, ਸਹੀ ਤਰੀਕੇ ਨਾਲ ਚਿਪਕਿਆ ਵੀ। ਬਟ ਮੈਂ ਜਿੱਦਾਂ ਇੱਥੋਂ ਧੋਣੀ ਆ, ਪਾਣੀ ਇੱਥੇ ਜ਼ਿਆਦਾ ਆਉਂਦਾ, ਕੱਪੜੇ ਵੀ ਮੈਂ ਇੱਥੇ ਹੀ ਧੋਨੀ ਆ ਆਪਣੇ, ਅਤੇ ਵਾਸ਼ ਬੇਸਿਨ ਏਰੀਆ ਜਿਹੜਾ ਮੈਂ ਇੱਥੋਂ ਧੋਣੀ, ਉਹ ਛਿੱਟੇ ਪੈ ਪੈ ਕੇ ਨਾ ਥੋੜ੍ਹੀ ਗੂੰਦ ਉਹਦੀ ਨਿਕਲ ਗਈ, ਮਗਰ ਚਿਪਕਦਾ ਨਹੀਂ ਹੁਣ ਸਹੀ ਤਰ੍ਹਾਂ। ਉੱਪਰੋਂ ਤਾਂ ਚਿਪਕਿਆ, ਨੀਚਿਓਂ ਨਹੀਂ ਹੁਣ ਸਹੀ ਤਰ੍ਹਾਂ ਚਿਪਕਦਾ ਪਿਆ। ਅਤੇ ਵਾਲਪੇਪਰ ਦੀ ਕੋਈ ਗਲਤੀ ਨਹੀਂ, ਕਿਉਂਕਿ ਇਹ ਬਿਲਕੁਲ ਪਰਫੈਕਟ ਪਹਿਲਾਂ ਵਧੀਆ ਲੱਗਿਆ, ਪਰ ਹੁਣ ਮਤਲਬ ਕੱਲ੍ਹ ਮੈਂ ਦੇਖਿਆ ਅਤੇ ਉਹ ਥੋੜ੍ਹਾ ਉਖੜ ਰਿਹਾ ਸੀਗਾ। ਅਤੇ ਮੈਂ ਕਿਹਾ ਕੋਈ ਨਹੀਂ, ਜਿੰਨਾ ਚਿਰ ਹੁਣ ਚੱਲਦਾ ਚਲਾ ਲਈਏ, ਉਸ ਤੋਂ ਬਾਅਦ ਦੇਖਦੇ ਹਾਂ। ਟਾਈਲਾਂ ਲਗਾਉਣੀ ਪੈਣੀ ਆ ਇਸ ਏਰੀਏ 'ਤੇ, ਇੰਨੇ ਕੁ ਏਰੀਏ 'ਤੇ ਨਾ, ਕਿਉਂਕਿ ਇੱਥੇ ਸਲਾਬ ਰਹਿੰਦੀ ਰਹਿੰਦੀ ਆ, ਫਿਰ ਵਾਲਪੇਪਰ ਸੈੱਟ ਨਹੀਂ ਬਹਿਣਾ ਇੱਥੇ। ਅਤੇ ਜਿੰਨਾ ਚਿਰ ਕੱਢੂੰਗਾ ਕੱਢੂੰਗਾ ਇਹ ਵਾਲਪੇਪਰ, ਨਹੀਂ ਤਾਂ ਫਿਰ ਦੇਖੀ ਜਾਵਾਂਗੇ। ਅਤੇ ਇੱਥੇ ਨਾ ਫਿਰ ਅਸੀਂ ਉੱਪਰ ਪਹਿਲਾਂ ਮੈਂ ਇਹਦੇ ਪਾਪਾ ਨੇ ਮੈਨੂੰ ਜਦੋਂ ਆਪਾਂ ਇਹ ਵਾਲਪੇਪਰ ਖੋਲ੍ਹਿਆ, ਇਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਘੱਟ ਵਾ, ਪੂਰਾ ਨਹੀਂ ਲੱਗਣਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਜਿੰਨਾ ਲੱਗਦਾ ਉੱਪਰੋਂ ਸ਼ੁਰੂ ਕਰਿਓ, ਨੀਚੇ ਨਾ ਕਰਿਓ, ਉੱਪਰੋਂ ਸ਼ੁਰੂ ਕਰੋ, ਜਿੰਨਾ ਲੱਗਦਾ ਲਗਾਓ, ਫਿਰ ਮੈਂ ਹੋਰ ਮੰਗਵਾ ਲੂੰਗੀ। ਅਸੀਂ ਪਤਾ ਲੱਗ ਗਿਆ ਸੀ ਘੱਟ ਆ, ਅਤੇ ਫਿਰ ਮੈਂ ਜਦੋਂ ਇੱਕ ਆਪਾਂ ਵਾਲਪੇਪਰ ਲਗਾ ਲਿਆ ਨਾ, ਇੱਥੋਂ ਖਤਮ ਹੋ ਗਿਆ, ਫਿਰ ਮੈਂ ਉਸੀ ਟਾਈਮ ਔਡਰ ਕਰ ਦਿੱਤਾ ਸੀ ਅਗਲਾ ਵਾਲਪੇਪਰ। ਅਤੇ ਉਹ ਮੀਸ਼ੋ ਦੀ ਇੱਕ ਗੱਲ ਵਾ ਕਿ ਡਿਲੀਵਰੀ ਵਧੀਆ ਤਰੀਕਾ ਵਧੀਆ ਆ, ਐਨ ਪਰਫੈਕਟ ਟਾਈਮ 'ਤੇ ਆ ਜਾਂਦੀ ਆ। ਅਤੇ ਆਹ ਦੇਖੋ, ਇੰਨਾ ਕੁ ਏਰੀਆ ਆਹੀ ਆ ਬਸ, ਲਾਸਟ ਇਹਨਾਂ ਦੇ ਹੱਥ 'ਚ ਇੱਥੇ ਤੱਕ ਹੀ ਲੱਗਿਆ ਇਹ ਵਾਲਪੇਪਰ, ਬਸ ਇੰਨਾ ਕੁ। ਅਤੇ ਉਸ ਤੋਂ ਬਾਅਦ ਇਹ ਜਿਹੜੀ ਕਲਿੱਪ ਆ, ਇਹ 3-4 ਦਿਨ ਬਾਅਦ ਦੀ ਆ। ਅਤੇ ਇਹ ਫਿਰ ਆਪਾਂ ਹੋਰ ਮੰਗਵਾਇਆ ਸੀਗਾ, ਇੰਨੀ ਜਗ੍ਹਾ ਆਪਾਂ ਛੱਡਤੀ। ਅਤੇ ਇਸ ਤੋਂ ਬਾਅਦ ਹੁਣ ਆਪਾਂ ਇਹ ਵਾਲਾ ਵਾਲਪੇਪਰ, ਮਤਲਬ 19-21 ਦਾ ਫਰਕ ਹੋ ਗਿਆ ਸੀਗਾ, ਸੇਮ ਟੂ ਸੇਮ ਨਹੀਂ ਮਿਲਿਆ, ਪਰ ਜਦੋਂ ਆਪਾਂ ਗੌਰ ਨਾਲ ਦੇਖੀਏ ਨਾ ਫਿਰ ਹੀ ਪਤਾ ਲੱਗਦਾ, ਉੱਦਾਂ ਨਹੀਂ ਇੰਨਾ ਪਤਾ ਲੱਗਦਾ। ਅਤੇ ਇਹ 4-5 ਦਿਨ ਬਾਅਦ ਆ ਗਿਆ ਸੀ ਅਤੇ ਆਪਾਂ ਫਿਰ ਉਦੋਂ ਲਗਾਇਆ ਵਾਲਪੇਪਰ।
ਸ਼ਾਇਦ 4 ਕੁ ਦਿਨ ਤੱਕ, ਹਾਂ, ਆ ਗਿਆ ਸੀਗਾ। ਆਪਾਂ ਫਿਰ ਉਦੋਂ ਹੀ ਵਾਲਪੇਪਰ ਲਗਾਇਆ। ਤੇ ਤੁਸੀਂ ਲੁੱਕ ਵੀ ਦੇਖਿਓ, ਇੱਥੇ ਰੀਵਾ, ਮੈਂ, ਸਾਰੇ ਅਸੀਂ ਇੱਧਰਲੀ ਰੂਮ 'ਚ ਵਾਂ ਤੇ ਇੱਧਰਲੀ ਰੂਮ 'ਚ ਮੈਂ ਕਿਹਾ ਹੁਣ ਇਹ ਕੰਮ ਨਾ ਜਿਹੜਾ ਆਪਾਂ ਕਰ ਹੀ ਦਈਏ, ਵਾਲਪੇਪਰ ਦਾ ਲਗਾ ਦਈਏ, ਕਿਉਂਕਿ ਇਹ ਕੰਮ ਨਾ ਰਹਿੰਦਾ ਰਹਿੰਦਾ ਰਹਿ ਹੀ ਜਾਂਦਾ। ਤੇ ਹੁਣ ਮੈਂ ਨਾ ਆਪਣਾ ਉਹ ਵੀ ਕਾਫੀ ਟਾਈਮ ਤੋਂ ਮੈਂ ਲਿਆ ਕੇ ਰੱਖਿਆ। ਜਦੋਂ ਮੈਂ ਇਹ ਵਾਲਪੇਪਰ ਮੰਗਾਇਆ ਸੀ, ਉਦੋਂ ਮੈਂ ਆਪਣਾ ਕਿਚਨ ਦਾ ਵੀ ਇੱਕ ਵਾਲਪੇਪਰ ਮੰਗਾਇਆ, ਉਹ ਵੀ ਨਹੀਂ ਲੱਗਦਾ ਪਿਆ ਕਿਉਂਕਿ ਟਾਈਮ ਹੀ ਨਹੀਂ ਲੱਗਦਾ। ਹੁਣ ਇਹਨਾਂ ਨੂੰ ਕਿਸੇ ਦਿਨ ਛੁੱਟੀ ਹੋਊਗੀ, ਸੰਡੇ ਨੂੰ ਹੁੰਦੀ ਵੈਸੇ, ਦੇਖਾਂਗੇ ਜੇ ਸੰਡੇ ਨੂੰ ਲਗਾਵਾਂਗੇ ਕਿਚਨ 'ਚ ਵਾਲਪੇਪਰ ਜਾਂ ਫਿਰ ਕਿਸੇ ਹੋਰ ਦਿਨ, ਉਹ ਵੀ ਰਾਤ ਨੂੰ ਹੀ ਲੱਗੂਗਾ ਮੇਰੇ ਹਿਸਾਬ ਨਾਲ, ਜਿੱਦਾਂ ਇੱਥੇ ਵਾਲਪੇਪਰ ਰਾਤ ਨੂੰ ਲੱਗ ਰਹੇ ਆ ਨਾ, ਕਿਉਂਕਿ ਰਾਤ ਨੂੰ ਟਾਈਮ ਮਿਲਦਾ, ਤੇ ਉਹ ਵੀ ਮੈਨੂੰ ਲੱਗਦਾ ਰਾਤ ਨੂੰ ਹੀ ਲੱਗੂਗਾ। ਕਿਉਂਕਿ ਦੇਖੋ ਵਾਲਪੇਪਰ ਇੱਦਾਂ ਨਹੀਂ ਲੱਗਦਾ, ਦੇਖ ਕੇ ਕੱਟਣੇ ਪੈਂਦਾ ਆ, ਇਕੱਲੀ ਇਕੱਲੀ ਚੀਜ਼ ਦੇਖ ਕੇ। ਫਿਰ ਜੇ ਆਪਾਂ ਅੱਧੀ ਸਿੱਧਾ ਡਾਇਰੈਕਟ ਲਾ ਦਈਏ, ਫਿਰ ਉਹ ਨਾ ਖੜਬੜਾ ਜਿਹਾ ਹੋ ਜਾਂਦਾ, ਨਹੀਂ ਸਹੀ ਲੱਗਦਾ ਹੈਗਾ। ਤੇ ਮੈਂ ਇਹਨਾਂ ਨੂੰ ਇੱਥੇ ਦੱਸ ਰਹੀ ਸੀ ਕਿ ਆਪਾਂ ਇੱਧਰ ਨਹੀਂ ਲਗਾਉਣਾ, ਉੱਥੇ ਨਾ ਥੋੜ੍ਹਾ ਪੱਥਰ ਜਿਹਾ ਬਣਿਆ ਸੀਗਾ। ਮੈਂ ਕਿਹਾ ਪੱਥਰ 'ਤੇ ਨਹੀਂ ਲਗਾਉਣਾ ਕਿਉਂਕਿ ਇਹ ਨਾ ਫਿਰ ਇਹ ਇੱਥੋਂ ਚਿਪਕੂਗਾ ਨਹੀਂ। ਇਹਨੇ ਮੇਰੀ ਮੰਨੀ ਨਹੀਂ। ਇਹਨਾਂ ਨੇ ਪੱਥਰ ਜਿਹਾ ਸੀਗਾ, ਪੱਥਰ ਨਹੀਂ, ਮਤਲਬ ਵਾਈਟ ਪੱਟੀ ਜ਼ਿਆਦਾ ਹੀ ਮੋਟੀ ਲੱਗੀ ਹੋਈ ਸੀ ਉੱਥੇ, ਤੇ ਇਹਨਾਂ ਨੇ ਨਾ ਉੱਥੇ ਵੀ ਲਗਾ ਦਿੱਤਾ। ਫਿਰ ਉਹ ਉੱਥੋਂ ਹੀ ਉਖੜਦਾ ਪਿਆ ਸੀਗਾ। ਕੱਲ੍ਹ ਮੈਂ ਦੇਖਿਆ, ਉੱਥੋਂ ਹੀ ਉਖੜ ਰਿਹਾ ਸੀਗਾ। ਜਦੋਂ ਆਪਾਂ ਵਾਲਪੇਪਰ ਲਗਾਉਂਦੇ ਉਦੋਂ ਪਲੇਨ ਦੀਵਾਰ ਹੋਣੀ ਚਾਹੀਦੀ ਆ, ਕੁਛ ਵੀ ਨਹੀਂ ਉੱਤੇ ਹੋਣੀ ਚਾਹੀਦਾ, ਸਾਫ਼ ਦੀਵਾਰ ਹੋਣੀ ਚਾਹੀਦੀ, ਫਿਰ ਹੀ ਵਾਲਪੇਪਰ ਲੱਗਦਾ ਆ। ਤੇ ਬਸ ਤੁਸੀਂ ਦੇਖ ਰਹੇ ਹੋ ਵਾਲਪੇਪਰ ਹੁਣ ਮੈਂ ਇੱਥੇ ਇਹਨਾਂ ਨਾਲ ਲਗਵਾ ਰਹੀ, ਕਿਉਂਕਿ ਉੱਤੇ ਕੱਪੜਾ ਫੇਰਨੇ ਪੈਂਦਾ ਵਾਲਪੇਪਰ 'ਤੇ, ਮਤਲਬ ਚੰਗੀ ਤਰ੍ਹਾਂ ਪ੍ਰੈਸ ਕਰਨੇ ਪੈਂਦਾ ਆ, ਫਿਰ ਜਾ ਕੇ ਵਧੀਆ ਤਰੀਕੇ ਨਾਲ ਵਾਲਪੇਪਰ ਲੱਗਦਾ। ਤੇ ਹੁਣ ਮੇਰੀ ਦੇਖਿਓ ਤੁਸੀਂ ਲਾਸਟ ਲੁੱਕ ਦੇਖਿਓ ਮੇਰਾ ਵਾਲਪੇਪਰ ਜਦੋਂ ਆਪਾਂ ਲਗਾਇਆ ਆ। ਹਜੇ ਤਾਂ ਫਿਲਹਾਲ ਇੱਧਰ ਲਗਾਇਆ ਨਾ ਪੂਰਾ, ਹਜੇ ਇੱਧਰਲੀ ਸਾਈਡ ਦੀਵਾਰ ਥੋੜ੍ਹੀ ਜਿਹੀ, ਉੱਥੇ ਵੀ ਲਗਾਉਣਾ ਆ। ਤੇ ਇੱਧਰਲੀ ਸਾਈਡ ਵੀ ਆਪਾਂ ਦੇਖੋ, ਜਿਹੜਾ ਦੂਸਰੀ ਦੀਵਾਰ ਉੱਧਰ ਆਪਾਂ ਥੋੜ੍ਹਾ ਥੋੜ੍ਹਾ ਲਗਾ ਦਿੱਤਾ ਸੀਗਾ ਵਾਲਪੇਪਰ, ਕਿਉਂਕਿ ਉੱਧਰ ਵੀ ਛਿੱਟੇ ਜਿਹੇ ਪੈ ਜਾਂਦੇ ਨਾ ਪਾਣੀ ਦੇ, ਫਿਰ ਦੀਵਾਰ ਇੱਦਾਂ ਚੰਗੀ ਨਹੀਂ ਲੱਗਦੀ। ਤੇ ਲਾਸਟ 'ਤੇ ਕਿਨਾਰਿਆਂ 'ਤੇ, ਦੀਵਾਰ ਦੀ ਜਿਹੜੀ ਕਿਨਾਰੇ ਆ ਨਾ, ਉੱਤੇ ਵੀ ਲਗਾ ਦਿੱਤਾ ਸੀ। ਤੇ ਦੇਖੋ ਫਾਈਨਲ ਲੁੱਕ ਮੇਰੇ ਵਾਲਪੇਪਰ ਦੀ, ਮਤਲਬ ਮੇਰੇ ਵਾਸ਼ ਏਰੀਏ ਦੀ, ਕਿੰਨਾ ਪਿਆਰਾ ਲੱਗ ਰਿਹਾ ਇਸ ਵਾਰ। ਇਹ ਕਲਰ ਵੀ ਵਧੀਆ ਡਿਫਰੈਂਟ ਜਿਹਾ ਔਰ ਵਧੀਆ ਲੱਗਿਆ ਮੈਨੂੰ ਵਾਲਪੇਪਰ, ਆਪਾਂ ਮੰਗਾ ਲਿਆ। ਤੇ ਬਾਕੀ ਰਹੀ ਗੱਲ ਮਤਲਬ ਇਹਦੀ ਵਾਲਪੇਪਰ ਦੀ, ਬਹੁਤ ਵਧੀਆ ਪ੍ਰੋਡਕਟ ਵਾ। ਬਸ ਇੰਨਾ ਕਿ ਜਿੱਥੇ ਸਲਾਬ ਨਹੀਂ ਹੈਗੀ ਉੱਥੇ ਲਗਾਓ, ਜਿੱਥੇ ਸਲਾਬ ਆ ਪਾਣੀ ਦੀ ਉੱਥੇ ਬਿਲਕੁਲ ਨਾ ਲਗਾਓ। ਮੈਂ ਗਲਤੀ ਕੀਤੀ, ਪਾਣੀ ਬਹੁਤ ਡਿੱਗਦਾ ਤੇ ਉਹ ਉਖੜਦਾ ਪਿਆ। ਤੇ ਮਿਲਦੇ ਆ ਹੁਣ ਤੁਹਾਨੂੰ ਨੈਕਸਟ ਵਲੋਗ 'ਚ। Bye bye.